ਵੀ ਸਟੰਟ ਹੀ ਪਊਗਾ, ਪਰ ਤੁਹਾਡੇ ਕੋਲੇ ਆ ਕੇ ਮਰੀਜ਼ ਠੀਕ ਹੋ ਗਏ ਜੀ, ਸਟੰਟ ਦੀ ਲੋੜ ਹੀ ਨਹੀਂ ਪਈ ਜੀ।
ਇਹਨਾਂ ਦੇ ਬਲੌਕ ਸੀ, ਉਰੇ ਆਏ ਬਾਜੀ ਤੁਸੀਂ।
ਬਾਈ ਪੂਰਾ ਫੁੱਲ ਮੀਂਹ ਪੈ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ ਆ। ਅੱਜ ਆਪਾਂ ਜਿੱਥੇ ਆਏ ਆ, ਇੱਥੇ ਉਹ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਬੜੇ ਬੜੇ ਹਸਪਤਾਲਾਂ ਵਾਲਿਆਂ ਨੇ ਜਵਾਬ ਦਿੱਤਾ ਵੀ ਤੁਹਾਡੇ ਸਟੰਟ ਪਊਗਾ, ਪਰ ਇੱਥੇ ਆ ਕੇ ਸਟੰਟ ਪੈਣ ਵਾਲਾ ਕੰਮ ਜਮਾ ਟਲ ਜਾਂਦਾ ਹੈਗਾ। ਆਹ ਵੇਖੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਸਾਡਾ ਡਿਸਟ੍ਰਿਕਟ ਅੰਮ੍ਰਿਤਸਰ।
ਅੰਮ੍ਰਿਤਸਰ ਸਾਹਿਬ ਤੋਂ ਇੱਥੇ ਆਏ ਹੋ ਜੀ?
ਹਾਂਜੀ।
ਕੀ ਹੋਇਆ ਸੀ ਜੀ?
ਘਰਦਿਆਂ ਨੂੰ ਸਟੈਂਟ ਪਏ ਸੀ, ਹੁਣ ਠੀਕ ਆ।
ਤੇ ਕਿੰਨਵੀਂ ਵਾਰ ਆਏ ਹੋ ਜੀ?
ਅਸੀਂ ਤੀਜੀ ਚੌਥੀ ਵਾਰ।
ਕੋਈ ਫਰਕ ਪਿਆ ਜੀ?
ਹਾਂਜੀ।
ਕਿੰਨਾ ਕੁ ਫਰਕ ਪੈ ਗਿਆ ਜੀ?
ਹੈਗਾ ਰੁਪਈਏ ਜੀ 20 ਕੁ ਪੈਸੇ।
ਅੱਛਾ, ਕਿਹੜਾ ਪਿੰਡ ਹੈ ਜੀ ਬਾਪੂ ਜੀ?
ਚੂੜ ਚੱਕ।
ਕੀ ਪ੍ਰੋਬਲਮ ਸੀ ਜੀ?
ਅਧਰੰਗ ਦੇ ਦੋ ਤਿੰਨ ਦੌਰੇ ਪੈ ਗਏ।
ਅੱਛਾ, ਕਿੰਨਵੀਂ ਵਾਰ ਆਏ ਹੋ ਜੀ ਅੱਜ?
ਅੱਜ ਚੌਥੀ ਪੰਜਵੀਂ ਵਾਰ।
ਕੋਈ ਫਰਕ ਪਿਆ ਜੀ ਇੱਥੋਂ?
ਹਾਂ, ਬਹੁਤ ਫਰਕ ਆ।
ਕੀ ਪਿਲਾਉਂਦੇ ਨੇ ਜੀ?
ਕਾੜਾ ਪਿਲਾਉਂਦੇ, ਦਵਾਈ ਵੀ ਦਿੰਦੇ ਆ।
ਦੇਸੀ ਦਵਾਈ ਦਿੰਦੇ ਆ ਜੀ? ਦੇਸੀ ਦਵਾਈ ਹੁੰਦੀ ਜਮਾ ਜੀ?
ਹਾਂ, ਦੇਸੀ।
ਆ ਜਾਓ ਬਾਈ, ਅੰਦਰ ਵੀ ਗੱਲਬਾਤ ਕਰਵਾਉਣਾ ਆ। HS ਬਾਬਾ ਜੀ ਕਾੜੇ ਵਾਲੇ ਸਪੈਸ਼ਲ ਵੈਦ ਜੀ ਨੇ, ਜਿਹੜੇ ਕਿ ਦੇਸੀ ਜੜੀ ਬੂਟਿਆਂ ਨਾਲ ਇਲਾਜ ਕਰਦੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਪੰਜਾਬ ਦੇ ਵਿੱਚ ਤਿੰਨ ਥਾਵੇਂ ਹੋਰ ਵੀ ਜਾਂਦੇ ਹੈਗੇ। ਕਿੱਥੇ ਕਿੱਥੇ ਜਦੋਂ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਬਾਈ ਹੈਗੇ ਜੀ ਵੈਦ ਸਾਹਿਬ?
ਵੈਦ ਸਾਹਿਬ ਹੈਗੇ ਨੇ ਜੀ।
ਕਰਵਾ ਦੋ ਗੱਲ 2 ਮਿੰਟ ਜੀ।
ਕਰਾਉਂਦੇ ਆ ਜੀ।
ਆ ਜਾਓ ਜੀ। ਵੀਡੀਓ ਸ਼ੇਅਰ ਕਰਕੇ ਉਹ ਮਰੀਜ਼ਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਡਾਕਟਰਾਂ ਨੇ ਕਹਿਤਾ ਵੀ ਤੁਹਾਡੇ ਸਟੰਟ ਪਊਗਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਕਿੰਨਵੀਂ ਵਾਰ ਆਏ ਹੋ ਜੀ ਇੱਥੇ?
ਵੀਰੇ, ਛੇਵੀਂ ਵਾਰ ਆਏ ਸੀ।
ਕੀ ਪ੍ਰੋਬਲਮ ਸੀ ਭੈਣੇ?
ਮੈਨੂੰ ਨਹੀਂ ਪ੍ਰੋਬਲਮ, ਮੇਰੇ ਡੈਡੀ ਨੂੰ ਪ੍ਰੋਬਲਮ ਆ।
ਕੀ ਪ੍ਰੋਬਲਮ ਸੀ ਭੈਣੇ?
ਉਹਨਾਂ ਨੂੰ ਨਾ ਅਧਰੰਗ ਦਾ ਦੌਰਾ ਪਿਆ ਹੋਇਆ ਸੀਗਾ।
ਇੱਥੋਂ ਫਰਕ ਪਿਆ ਕੋਈ?
ਹਾਂਜੀ, ਹੁਣ ਬਹੁਤ ਫਰਕ ਆ।
ਕਿੰਨਾ ਕੁ ਫਰਕ ਪੈ ਗਿਆ?
ਹੁਣ ਤਾਂ ਬਹੁਤ ਫਰਕ ਆ ਵੀਰੇ।
ਚਲੋ ਵਧੀਆ ਗੱਲ ਆ ਭੈਣੇ।
ਹਾਂਜੀ, ਹੁਣ
ਕੋਈ ਹੋਰ ਦਵਾਈ ਲੈਂਦੇ ਹੋ ਕਿਤੇ ਕਿ ਇੱਥੇ ਹੀ ਆਉਣੇ ਹੋ?
ਨਹੀਂ ਨਹੀਂ, ਪਹਿਲਾਂ ਲੈਂਦੇ ਸੀਗੇ ਜੈਨ ਹਸਪੀਟਲ ਚੋਂ।
ਉੱਥੋਂ ਕੋਈ ਫਰਕ ਨਹੀਂ ਪਿਆ?
ਉੱਥੋਂ ਕੋਈ ਫਰਕ ਨਹੀਂ ਪਿਆ।
ਇੱਥੋਂ ਫਰਕ ਪੈ ਗਿਆ ਜਾਨੀ ਕਿ?
ਹਾਂਜੀ, ਇੱਥੋਂ ਫਰਕ ਪਿਆ ਹੋਇਆ, ਹੁਣ ਵਧੀਆ ਤੁਰਦੇ ਫਿਰਦੇ ਆ।
ਠੀਕ ਹੈ ਜੀ। ਆਪਣਾ ਕਿਹੜਾ ਪਿੰਡ ਆ ਭੈਣੇ?
ਬਨੂੜ ਤੋਂ ਆਏ ਆ ਜੀ।
ਕੀ ਪ੍ਰੋਬਲਮ ਸੀ ਜੀ?
ਮੇਰੇ ਇੱਥੇ ਦਰਦ ਰਹਿੰਦਾ ਸੀ ਜੀ, ਨਸ ਬਲੋਕ ਸੀ।
ਜਾਣੀ ਕਿ ਇੱਥੋਂ ਕਾੜਾ ਨਾਲ ਹੀ ਠੀਕ ਆ ਗਏ ਜੀ?
ਹਾਂਜੀ, ਹਾਂ।
ਕਿੰਨੇ ਕੁ ਵਾਰ ਆ ਗਏ ਜੀ?
ਅਸੀਂ ਜੀ ਤੀਸਰੀ ਵਾਰ ਆਏ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਮੈਨੂੰ ਯਾਨੀ ਕਿ ਹਾਰਟ ਦੀ ਸੀ ਪ੍ਰੋਬਲਮ।
ਕੀ ਤਕਲੀਫ ਸੀ ਆਪਾਂ ਨੂੰ ਜੀ? ਹਾਰਟ ਜਾਣੀ ਕਿ ਕਿਸੇ ਹਸਪਤਾਲ 'ਚ ਦਿਖਾਇਆ ਸੀ ਜੀ?
ਆ ਦਿਖਾਇਆ PGI Chandigarh.
ਕੀ ਕਹਿੰਦੇ ਜੀ ਫਿਰ ਉਹ?
ਉਹ ਕਹਿੰਦੇ ਸ਼ੰਟ ਪੈਣਾ ਹੈ।
ਇੱਥੇ ਵਾਲੇ ਬਾਈ ਸਾਹਿਬ ਕੀ ਕਹਿੰਦੇ ਫਿਰ?
ਇੱਥੇ ਯਾਨੀ ਕਿ ਠੀਕ ਹੋ ਗਏ ਕਾੜਾ ਪੀ ਕੇ।
ਜਾਣੀ ਕਹਿੰਦੇ ਸਟੰਟ ਪਾਉਣ ਦੀ ਲੋੜ ਨਹੀਂ ਵੀ ਤੁਸੀਂ ਐਂ ਠੀਕ ਆ ਜਾਓਗੇ?
ਹਾਂਜੀ।
ਫਿਰ ਐਂ ਠੀਕ ਆ ਕਾੜਿਆਂ ਨਾਲ ਜੀ?
ਕਾੜੇ ਨਾਲ ਠੀਕ ਹੋ ਗਏ।
ਬਾਈ ਜਿਹੜਾ ਵੀ ਤੁਹਾਡੀ ਨਜ਼ਰ 'ਚ ਕੋਈ ਮਰੀਜ਼ ਹੈਗਾ, ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਭੈਣੇ, ਤੁਹਾਨੂੰ ਕੀ ਤਕਲੀਫ ਸੀ?
ਮੈਨੂੰ ਲੱਤਾਂ ਦੀ ਬਲੌਕੇਜ।
ਲੱਤਾਂ ਦੀ ਨਾੜਾਂ ਬਲੌਕ ਹੋ ਗਈਆਂ ਸੀ?
ਹਾਂਜੀ।
ਕਿਸੇ ਹੋਰ ਹਸਪਤਾਲ 'ਚ ਨਹੀਂ ਦਿਖਾਇਆ ਭੈਣੇ?
ਨਹੀਂ, ਉੱਥੇ ਫੋਰਟਿਸ ਉੱਥੇ ਦਿਖਾਇਆ ਸੀ।
ਉੱਥੋਂ ਕੋਈ ਫਰਕ ਨਹੀਂ ਪਿਆ?
ਨਹੀਂ, ਉਹਦਾ ਆਪਰੇਸ਼ਨ ਦੱਸਿਆ ਸੀ ਉਹਨਾਂ ਨੇ।
ਅੱਛਾ, ਆਪਰੇਸ਼ਨ ਹੀ ਦੱਸਤਾ ਸੀ। ਪਰ ਇੱਥੋਂ ਫਿਰ?
ਹਾਂਜੀ। ਇੱਥੋਂ ਫਿਰ ਹੁਣ ਇਹ ਮੈਂ ਹੁਣ ਮਹੀਨਾ ਹੋ ਗਿਆ ਦਵਾਈ ਖਾਂਦੀ ਨੂੰ ਤੇ ਉਹਦੇ ਨਾਲ ਮੈਨੂੰ ਕੁਝ ਠੀਕ ਆ ਮੈਂ।
ਫਰਕ ਪੈ ਗਿਆ ਭੈਣੇ? ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਕੋਈ ਲੱਤਾਂ 'ਚ ਇਦਾਂ ਬਲੌਕ ਜਾਂ?
ਹਾਂਜੀ, ਫਰਕ ਹੈ। ਵੀ ਮੈਂ ਤਾਂ ਕਹਿੰਦੀ ਆ ਵੀ ਇੱਥੇ ਹੀ ਆਓ, ਕੱਲੀ ਲੱਤਾਂ ਦੀ ਨਹੀਂ, ਮੈਨੂੰ ਪੂਰੇ ਸਰੀਰ 'ਚ ਹੀ ਲੱਗਦਾ ਵੀ ਮੇਰਾ ਫਰਕ ਹੈ, ਪਹਿਲਾਂ ਨਾਲੋਂ ਹਲਕਾ ਲੱਗਦਾ।
ਅੱਛਾ।
ਹਾਂਜੀ, ਪੂਰਾ ਸਰੀਰ।
ਦੇਸੀ ਦਵਾਈਆਂ ਤੇ ਕਾੜਿਆਂ ਨਾਲ ਹੀ ਠੀਕ ਕਰਤਾ ਭੈਣੇ?
ਹਾਂਜੀ, ਮੈਂ ਠੀਕ ਆ ਹੁਣ।
ਬਾਈ ਹੋਰ ਵੀ ਬਹੁਤ ਮਰੀਜ਼ ਬੈਠੇ ਨੇ ਤੇ ਜ਼ਿਆਦਾ ਮਰੀਜ਼ਾਂ ਕੋਲੇ ਲੈ ਕੇ ਜਾਵਾਂਗੇ ਨਾ, ਟਾਈਮ ਬਾਹਲਾ ਲੱਗ ਜੂਗਾ। ਸਤਿ ਸ਼੍ਰੀ ਅਕਾਲ ਜੀ। ਕੀ ਪ੍ਰੋਬਲਮ ਸੀ ਜੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਜੀ? ਕਿਸੇ ਹੋਰ ਹਸਪਤਾਲ 'ਚ ਦਿਖਾਇਆ ਹੋਊਗਾ ਜੀ?
ਨਹੀਂ ਜੀ, ਪਹਿਲਾਂ ਮੇਰਾ ਚੱਲਦਾ ਸੀ ਇਲਾਜ ਮੇਰਾ।
ਅੱਛਾ।
ਉੱਥੋਂ ਮੈਂ ਦਵਾਈ ਬੰਦ, ਉੱਥੋਂ ਦਵਾਈ ਮੈਂ ਖਾਂਦਾ, ਥੋੜ੍ਹੀ ਥੋੜ੍ਹੀ ਖਾਂਦਾ, ਇੱਥੇ ਖਾਂਦਾ ਮੈਂ ਪੰਜਵੀਂ ਵਾਰੀ ਆਇਆ।
ਕੋਈ ਫਰਕ ਪਿਆ ਲੱਗਿਆ ਜੀ ਇੱਥੋਂ?
ਹਾਂਜੀ, ਫਰਕ ਆ ਪਹਿਲਾਂ ਨਾਲੋਂ।
ਕਿੰਨਾ ਕੁ ਫਰਕ ਪੈ ਗਿਆ ਜੀ?
ਕਾਫੀ ਫਰਕ ਆ ਜੀ।
ਅੱਛਾ ਜੀ, ਚਲੋ। ਆਪਾਂ ਨੂੰ ਕੀ ਪ੍ਰੋਬਲਮ ਸੀ ਜੀ?
ਹਾਰਟ ਦੀ।
ਹਾਰਟ ਦੀ ਜੀ?
ਸਟੰਟ ਪਏ ਵੇ ਦੋ।
ਸਟੰਟ ਪਏ ਹੋਏ ਨੇ ਜੀ। ਫਿਰ ਕਾੜਾ ਪੀਏ ਨੂੰ ਕੋਈ ਨੁਕਸਾਨ ਤਾਂ ਨਹੀਂ ਜੀ?
ਨੁਕਸਾਨ ਕਾਹਦਾ, ਦਰਦ ਹੁੰਦਾ ਸੀਗਾ, ਇਹਦੇ ਵਾਸਤੇ ਪੀਂਦੇ ਆ।
ਇਹ ਦਰਦ ਹੁੰਦਾ ਸੀ ਜੀ, ਉਹ ਠੀਕ ਆ ਗਿਆ ਜੀ?
ਹਾਂਜੀ।
ਬਿਲਕੁਲ ਠੀਕ ਆ ਗਿਆ ਜੀ?
ਹਾਂਜੀ।
ਕਿੰਨੇ ਕੁ ਵਾਰ ਆਏ ਹੋ ਜੀ ਇੱਥੇ?
14ਵਾਂ ਕੜਾ।
ਅੱਛਾ ਜੀ। ਆ ਜਾਓ ਜੀ ਅੱਗੇ, ਹੋਰ ਵੀ ਤੁਹਾਨੂੰ ਮਰੀਜ਼ਾਂ ਨਾਲ ਮਿਲਾਉਣੇ ਆ ਤੇ ਵੈਦ ਸਾਹਿਬ ਨਾਲ ਵੀ ਮਿਲਾਉਣੇ ਆਗੇ। ਤੁਹਾਨੂੰ ਭੈਣੇ ਕੀ ਤਕਲੀਫ ਸੀ?
ਹਾਰਟ ਬੀਟ ਘੱਟ ਸੀ ਮੇਰੀ।
ਅੱਛਾ, ਪਹਿਲਾਂ ਕਿਸੇ ਹੋਰ ਹਸਪਤਾਲ 'ਚ ਦਿਖਾਇਆ ਨਹੀਂ ਫਿਰ?
ਹਾਂਜੀ, ਖਾਂਦੇ ਸੀ DMC hospital ਤੋਂ।
ਉੱਥੋਂ ਵਾਲੇ ਕੀ ਕਹਿੰਦੇ?
2 ਸਾਲ ਖਾਧੀ ਜਿੱਦਾਂ, ਹਲੇ ਇੰਨੀ ਵਧੀ ਨਹੀਂ ਸੀਗੀ।
ਠੀਕ ਆ ਬਈ।
ਸਰਪੰਚ ਆ ਬਾਪੂ ਜਮਾ ਠੀਕ ਆ, ਪੁੱਛ ਬਾਪੂ ਦਾ ਹਾਲ ਚਾਲ।
ਹਾਂ। ਬਾਪੂ ਕੀ ਹੋ ਗਿਆ ਸੀ ਜੀ, ਦੱਸ ਤਾਂ ਜੀ।
ਕੋਈ ਨਾ ਬੋਲ ਪਾ।
ਠੀਕ ਆ ਜੀ, ਠੀਕ।
ਹੋਇਆ ਕੀ ਸੀ ਜੀ?
ਠੀਕ ਆ ਜੀ। ਹੱਥ ਪੈਰ ਕੰਬਦੇ ਜੀ।
ਹੱਥ ਪੈਰ ਕੰਬਦੇ ਸੀ ਤੇ ਹੁਣ ਕੋਈ ਫਰਕ ਲੱਗਦਾ ਜੀ?
ਹਾਂ ਜੀ, ਫਰਕ।
ਕਿੰਨਾ ਕੁ ਫਰਕ ਪੈ ਗਿਆ ਜੀ?
ਬਸ ਦੂਜੀ ਵਾਰੀ ਲੈਣ ਆਇਆ ਜੀ।
ਰੁਪਈਏ ਤੋਂ ਕਿੰਨੇ ਪੈਸੇ ਫਰਕ ਪੈ ਗਿਆ? ਦੂਜੀ ਵਾਰ ਚ ਕਿੰਨੇ ਕੁ ਪੈਸੇ ਫਰਕ ਪੈ ਗਿਆ ਜੀ?
ਪੈ ਗਿਆ ਜੀ 10 ਕੁ ਪੈਸੇ।
10 ਕੁ ਪੈਸੇ ਫਰਕ ਪੈ ਗਿਆ ਸਿਰਫ ਦੋ ਵਾਰ ਚ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਵੀਰ ਜੀ, ਮੈਂ ਲੁਧਿਆਣੇ ਦਾ ਹੀ ਹਾਂ।
ਕੀ ਪ੍ਰੋਬਲਮ ਸੀ ਜੀ?
ਜੀ, ਮੇਰੇ ਹਾਰਟ ਦੀਆਂ ਤਿੰਨੋਂ ਨਸਾਂ ਬਲੋਕ ਸੀ ਔਰ ਅਧਰੰਗ ਹੋਇਆ ਸੀ। ਤਿੰਨ ਨਸਾਂ ਬਲੋਕ ਸੀ ਹਾਰਟ ਦੀਆਂ, ਅਧਰੰਗ ਹੋਇਆ ਸੀ ਅੱਧੇ ਸਰੀਰ ਦੇ।
ਅੱਛਾ ਜੀ, ਤੇ ਕੋਈ ਹੋਰ ਹਸਪਤਾਲ 'ਚ ਦਿਖਾਇਆ ਜੀ ਫਿਰ?
ਫਿਰ ਹਾਂਜੀ, ਕਾਫੀ ਹਸਪੀਟਲ ਦਿਖਾਇਆ ਮੈਂ, CMC hospital ਦਾਖਲ ਵੀ ਰਿਹਾ ਵਾਂ।
ਉੱਥੋਂ ਕੋਈ ਫਰਕ ਪਿਆ ਜੀ?
ਨਹੀਂ, ਉੱਥੇ ਕੋਈ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਵੀਰ ਨੇ ਕਿਹਾ ਵੀ ਇੱਥੇ ਜਾਓ ਤੁਸੀਂ।
ਅੱਛਾ ਜੀ।
ਤੇ ਮੈਂ ਇੱਥੇ ਆਇਆ ਤਾਂ ਫਿਰ ਮੈਂ ਵੈਦ ਜੀ ਨਾਲ ਗੱਲ ਕੀਤੀ, ਮੈਨੂੰ ਇਹ ਹਾਲਾਤ ਹੈ ਮੇਰੇ। ਕਹਿੰਦੇ ਬਹੁਤ ਫਰਕ ਹੈਗਾ ਜੀ ਹੁਣ ਤਾਂ ਦੇਖੋ।
ਕਿੰਨਾ ਕੁ ਫਰਕ ਪੈ ਗਿਆ ਜੀ ਉੱਥੋਂ? ਅੱਛਾ, ਇੱਕ ਤਾਂ ਇਹ ਕਾੜਾ ਪਿਆਉਂਦੇ ਆ ਜੀ ਤੇ ਇੱਕ ਦੇਸੀ ਦਵਾਈ ਦਿੰਦੇ ਆ ਜੀ।
ਹਾਂਜੀ, ਦਵਾਈ ਵੀ ਦਿੰਦੇ ਆ ਜੀ। ਹਾਂਜੀ, ਨਹੀਂ, ਹਾਂਜੀ, ਦੇਸੀ ਦਵਾਈ ਹੈ ਜੀ।
ਕੋਈ ਮੈਡੀਸਨ ਹੋਰ ਅੰਗਰੇਜ਼ੀ ਨਹੀਂ, ਸਿਰਫ ਦੇਸੀ ਦਵਾਈ ਹੈ ਜੀ। ਆਹ ਵੇਖੋ ਬਾਈ ਦੇਸੀ ਦਵਾਈਆਂ, ਜਿਹਨੇ ਦੇਸੀ ਦਵਾਈ ਖਾ ਲਈ ਉਹਨੂੰ ਮੁੜ ਕੇ ਰੋਗ ਟੁੱਟ ਜਾਂਦਾ, ਲੱਗਦਾ ਨਹੀਂ ਜਿਹੜੇ ਰੋਗ ਦੀ ਦਵਾਈ ਖਾਂਦੇ ਹੈਗੇ। ਸਤਿ ਸ਼੍ਰੀ ਅਕਾਲ ਜੀ।
ਮੈਂ ਨਵਾਂ ਜੀ।
ਨਵਾਂ ਜੀ, ਫੇਰ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਪਲਾਹੀ ਜੀ।
ਅੱਛਾ, ਕਿੰਨੇ ਕੁ ਵਾਰ ਆ ਗਏ ਇੱਥੇ ਜੀ?
ਸਾਨੂੰ ਹੋਈ ਗਏ 8-9 ਮਹੀਨੇ ਆਉਂਦਿਆਂ ਨੂੰ।
ਕੋਈ ਫਰਕ ਪਿਆ ਜੀ?
ਹਾਂਜੀ, ਬਹੁਤ ਫਰਕ।
ਕੀ ਤਕਲੀਫ ਸੀ ਜੀ?
ਹਾਰਟ ਦੇ ਮਰੀਜ਼ ਦਾ।
ਅੱਛਾ ਜੀ, ਪਹਿਲਾਂ ਕੋਈ ਹੋਰ ਹਸਪਤਾਲ ਦਿਖਾਇਆ ਹੋਵੇ ਜੀ?
ਹਾਂਜੀ ਹਾਂਜੀ, ਜਲੰਧਰ ਦਿਖਾਇਆ ਸੀ।
ਕੋਈ ਫਰਕ ਨਹੀਂ ਪਿਆ ਉੱਥੋਂ ਜੀ?
ਥੋੜ੍ਹਾ ਬਹੁਤਾ।
ਇੱਥੋਂ ਜ਼ਿਆਦਾ ਪੈ ਗਿਆ ਜੀ।
ਇੱਥੋਂ ਜ਼ਿਆਦਾ ਫਰਕ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਨੂੰ ਕੀ ਤਕਲੀਫ ਸੀ ਜੀ?
ਮੇਰੀਆਂ ਲੱਤਾਂ ਬਹੁਤ ਦਰਦ ਕਰਦੇ, ਪਰ ਮੈਂ ਪਹਿਲੀ ਵਾਰੀ ਆਈ ਹਾਂ।
ਅੱਛਾ ਜੀ, ਆਪਾਂ ਜੀ?
ਹਾਰਟ ਦੀ ਪ੍ਰੋਬਲਮ ਸੀ, ਸਾਹ ਚੜ੍ਹਦਾ ਸੀਗਾ, ਹੁਣ ਠੀਕ ਆ।
ਹਾਂਜੀ, ਬਿਲਕੁਲ ਠੀਕ ਹੋ ਗਏ ਜੀ?
2 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ, ਦੇਸੀ ਦਵਾਈ ਨਾਲ ਠੀਕ ਹੋ ਗਿਆ ਜੀ।
ਦੇਸੀ ਦਵਾਈ ਨਾਲ ਠੀਕ ਹੋ ਗਏ ਜੀ? ਤੇ ਆ ਜਾਓ ਬਾਈ, ਤੁਹਾਨੂੰ ਵੈਦ HS ਬਾਵਾ ਜੀ ਨਾਲ ਮਿਲਾਉਣੇ ਹੈਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੱਗੀ ਭਾ?
ਜਿਹੜੇ ਇਹ ਠੀਕ ਠਾਕ, ਜਿਹੜੇ ਕਾੜੇ ਬਣਾਉਣੇ ਹੋ ਜੀ, ਕਾਹਦੇ ਬਣਦੇ ਆ ਜੀ?
ਇਹ ਕਾੜਾ ਜੱਗੀ ਆਪਾਂ ਤ੍ਰਿਦੋਸ਼ ਕਾੜਾ ਤਿਆਰ ਕੀਤਾ ਸੀਗਾ, ਜਿਹੜਾ ਵਾਤ ਪਿੱਤ ਕਫ ਤਿੰਨੇ ਦੋਸ਼ਾਂ ਵਿੱਚ ਕੰਮ ਕਰਦਾ।
ਹਾਂਜੀ ਹਾਂਜੀ।
ਔਰ ਇਹਦੇ ਵਿੱਚ 148 ਬਿਮਾਰੀਆਂ ਆ ਜਾਂਦੀਆਂ ਨੇ, ਪਰ ਰੱਬ ਦੀ ਦਇਆ ਕਹਿ ਸਕਦੇ ਆ ਵੀ ਆਪਣੇ ਕੋਲ 90% ਹਾਰਟ ਦੇ ਮਰੀਜ਼ ਆ।
ਹਾਂ, ਮੈਂ ਦੇਖਦਾ ਜੀ ਕਾੜੇ ਵਾਲੇ ਆਈ ਜਾਂਦੇ ਨੇ, ਖਤਮ ਹੋਈ ਜਾਂਦੇ ਨੇ, ਜਾਈ ਜਾਂਦੇ ਨੇ ਜੀ।
ਹਾਂ,
ਪਰ ਤੁਹਾਡਾ ਕੰਮ ਬਹੁਤ ਸਮੇਂ ਤੋਂ ਦੇਖਦਾ ਹਾਂ, ਮੇਰੇ ਖਿਆਲ ਹੋਊਗਾ ਵੀ ਪੰਜਾਬ 'ਚ ਤੁਸੀਂ ਪਹਿਲੇ ਹੋਵੋਗੇ ਜੀ।
ਅੱਗੇ ਆਪਾਂ 5 ਸਾਲ ਹੋ ਗਏ ਲੱਗਿਆ ਨੂੰ, 4-5 ਸਾਲ।
ਹਾਂਜੀ।
ਪਰਮਾਤਮਾ ਦੀ ਕਿਰਪਾ ਵੀ ਆਪਣੇ 25,000 ਮਰੀਜ਼ ਫੇਸਬੁੱਕ ਪੇਜ 'ਤੇ ਬੋਲਦਾ।
ਹਾਂਜੀ ਹਾਂ, ਦੱਸਦੇ ਆ ਲੋਕ ਜੀ, ਇੱਥੋਂ ਮੈਂ ਬਹੁਤ ਮਰੀਜ਼ਾਂ ਦੇ ਰਿਵਿਊ ਵੀ ਜਾਣੇ ਜੀ, ਹਰੇਕ ਕਹਿੰਦਾ ਜੀ ਮੈਨੂੰ ਫਰਕ ਪੈ ਗਿਆ, ਮੈਨੂੰ ਫਰਕ ਪੈ ਗਿਆ।
ਠੀਕ ਹੈ ਨਾ?
ਕੋਈ ਇਹੋ ਜਿਹਾ ਤਾਂ ਮਿਲੀ ਨਹੀਂ ਜਿਹੜਾ ਕਹਿੰਦਾ ਮੈਨੂੰ ਫਰਕ ਨਹੀਂ ਪਿਆ ਜੀ।
ਬਿਲਕੁਲ।
ਇਹ ਕੀ ਚੀਜ਼ਾਂ ਪਾਈਆਂ ਨੇ ਜੀ?
ਇਹ ਜੜੀ ਬੂਟੀਆਂ ਨੇਗੀਆਂ, ਇਹਦੇ ਵਿੱਚ 14 ਤੋਂ 15 ਤਰ੍ਹਾਂ ਦੇ ਬੇਲਾਂ ਤੇ ਪੱਤੇ ਪੈਂਦੇ ਆ, 12 ਤੋਂ 14 ਤਰ੍ਹਾਂ ਦੀਆਂ ਸੁੱਕੀਆਂ ਜੜੀ ਬੂਟੀਆਂ ਪੈਂਦੀਆਂ।
ਅੱਛਾ ਜੀ। ਹਾਂਜੀ ਹਾਂ। ਜਿਵੇਂ ਪੁਰਾਣੇ ਰਿਸ਼ੀ ਮੁਨੀ ਇਲਾਜ ਕਰਦੇ ਸੀ, ਉੱਦਾਂ ਉਹੀ ਤਰੀਕਾ ਅਪਣਾ ਰਹੇ ਹੋ ਜੀ?
ਬਿਲਕੁਲ। ਸਾਰਿਆਂ ਤੋਂ ਪਹਿਲਾਂ ਤਕਰੀਬਨ ਤਕਰੀਬਨ ਆਪਣਾ ਫੇਸਬੁੱਕ 'ਤੇ ਸਰਚ ਕਰਕੇ ਦੇਖੋ ਕਿ ਜਦੋਂ ਆਪਾਂ ਕਾੜੇ ਦੀ ਸ਼ੁਰੂਆਤ ਕੀਤੀ ਸੀਗੀ ਨਾ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਹੀ ਕੀਤੀ ਸੀਗੀ, ਠੀਕ ਹੈ ਨਾ?
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ,
ਬਾਅਦ ਵਿੱਚ ਡੁਪਲੀਕੇਟ ਬੜੇ ਉੱਠੇ,
ਉਹ ਖਤਮ ਵੀ ਹੋ ਗਏ ਜੀ ਟਾਈਮ ਨਾਲ ਬਸ।
ਹੈ ਨਾ? ਜਿਵੇਂ ਜਿਵੇਂ ਆਏ ਬਹਿ ਗਏ।
ਹਾਂਜੀ ਹਾਂਜੀ ਹਾਂ, ਜਿਵੇਂ ਕਈਆਂ ਨੂੰ ਸਟੰਟ ਪਾਉਣ ਵਾਸਤੇ ਕਹਿੰਦੇ, ਹਸਪਤਾਲ ਵਾਲੇ ਜਵਾਬ ਦੇ ਦਿੰਦੇ ਆ ਜੀ ਵੀ ਸਟੰਟ ਹੀ ਪਊਗਾ, ਪਰ ਤੁਹਾਡੇ ਕੋਲੇ ਆ ਕੇ ਮਰੀਜ਼ ਠੀਕ ਹੋ ਗਏ ਜੀ, ਸਟੰਟ ਦੀ ਲੋੜ ਹੀ ਨਹੀਂ ਪਈ ਜੀ।
ਬਿਲਕੁਲ ਬਿਲਕੁਲ। ਇਹਨਾਂ ਦੇ ਬਲੌਕ ਸੀਗੇ। ਉਰੇ ਆਏ ਭਾਜੀ ਤੁਸੀਂ।
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਇਹ ਵਿਦਰ
ਕੀ ਕੰਮ ਕਰਦੇ ਆਪਾਂ ਜੀ?
ਮੇਰਾ ਗੋਲਡ ਗਾਰਡਨ।
ਅੱਛਾ ਜੀ, ਤੇ ਕੀ ਪ੍ਰੋਬਲਮ ਸੀ ਜੀ?
ਹਾਂਜੀ। ਮੈਨੂੰ ਤਿੰਨੇ ਨਾੜੀਆਂ ਬਲੌਕ ਸੀ 90% ਮੇਰੀਆਂ।
ਫਿਰ ਹਸਪਤਾਲ ਵਾਲੇ ਤਾਂ ਐਂ ਕਹਿੰਦੇ ਸਟੰਟ ਪਵਾ ਲਓ।
ਅਤੇ ਉਹ ਪਹਿਲੇ ਦਿਨ ਹੀ ਉਹ ਡਾਕਟਰ ਕਹਿਣ ਲੱਗੇ ਕਿ 6 ਸਟੰਟ ਹੋਣੇ ਹੀ ਪੈਣੇ ਆ।
ਅੱਛਾ ਜੀ।
ਅਤੇ ਉਹ ਫਿਰ ਪਹਿਲਾਂ ਤਾਂ ਮੈਂ ਮੰਨਿਆ ਨਹੀਂ, ਬੱਚਿਆਂ ਨੇ ਜ਼ਬਰਦਸਤੀ ਇੱਕ ਨਾੜੀ 'ਚ 2 ਸਟੰਟ ਪਵਾ ਤੇ ਜੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੈਂ ਇੱਥੇ ਆ ਕੇ ਕਾੜਾ ਪੀਣਾ ਸ਼ੁਰੂ ਕੀਤਾ।
ਹੁਣ ਫਰਕ ਪਿਆ ਜੀ ਕੋਈ?
ਬਿਲਕੁਲ ਠੀਕ ਆ। ਹੁਣ ਮੈਂ ਐਂਜੀਓਗ੍ਰਾਫੀ ਕਰਾਈ ਸੀ ਪਿਛਲੇ ਮਹੀਨੇ ਅਤੇ ਜਿਹੜੀਆਂ ਮੇਰੀਆਂ ਨਾੜਾਂ 90% ਬਲੋਕ ਸੀ, ਉਹ 40% ਆਈਆਂ, 50% ਘੱਟ ਗਈਆਂ।
ਹਾਂਜੀ। ਅੱਛਾ ਜੀ।
ਅਤੇ ਡਾਕਟਰ ਹੈਰਾਨ ਹੋ ਗਿਆ ਸੀ, ਪਰ ਡਾਕਟਰ ਕਹਿੰਦਾ ਸੀ ਜੇ ਹੁਣ ਇੰਨੀਆਂ ਨਾੜਾਂ ਖੋਲ੍ਹ ਲਈਆਂ ਤਾਂ ਹੋਰ 2-3 ਮਹੀਨੇ ਉੱਥੋਂ ਪੀ ਲਓ ਅਤੇ ਬਿਲਕੁਲ ਠੀਕ ਹੋ ਜਾਓਗੇ।
ਹਾਂਜੀ ਹਾਂਜੀ ਹਾਂ। ਇਹ ਸਾਰਾ ਇਲਾਜ ਦੇਸੀ ਦਵਾਈਆਂ ਨਾਲ ਹੀ ਕਰਦੇ ਆ ਜੀ?
ਬਿਲਕੁਲ, ਇਹਨਾਂ ਨੇ ਸਪੈਸ਼ਲ ਐਂਜੀਓਗ੍ਰਾਫੀ ਕਰਾਈ ਆ, ਜਿਹਦੇ ਵਿੱਚ 50% ਬਲੋਕੇਜ ਖੁੱਲ੍ਹੀ ਆ।
ਯਾਨੀ ਕਿ ਤੁਸੀਂ ਇਹ ਕਹਿ ਸਕਦੇ ਹੋ ਜੇ ਕਿਸੇ ਨੇ ਟੈਸਟ ਕਰਵਾ ਕੇ ਇੱਥੇ ਆ ਗਿਆ ਕੋਈ, ਦੁਬਾਰਾ ਟੈਸਟ ਕਰਵਾ ਲਓ, ਫਰਕ ਪਿਆ ਮਿਲੂਗਾ ਜੀ?
ਬਿਲਕੁਲ ਬਿਲਕੁਲ। ਆਪਾਂ ਹਰ ਮਰੀਜ਼ ਨੂੰ ਕਹਿੰਦੇ ਆ ਵੀ ਪਹਿਲਾਂ ਇੱਕ ਰਿਪੋਰਟ ਹੁੰਦੀ ਆ 4 ਮਹੀਨੇ ਬਾਅਦ, ਦੂਜੀ 6 ਤੋਂ 8 ਮਹੀਨੇ ਬਾਅਦ ਵਿਦ।
ਹਾਂਜੀ ਹਾਂਜੀ ਹਾਂਜੀ।
ਔਰ ਪਰ ਕਦੇ ਵੀ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਇੱਥੋਂ ਜਾ ਕੇ ਕਰਾ ਲਾ, ਜਿੱਥੋਂ ਮਰਜ਼ੀ ਮਰੀਜ਼ ਕਰਾ ਕੇ ਆਵੇ, ਕਿਸੇ ਨੂੰ ਪੱਕੀ ਆਪਾਂ ਪਰਟੀਕੂਲਰ ਜਗ੍ਹਾ 'ਤੇ ਨਹੀਂ ਭੇਜਦੇ।
ਯਾਨੀ ਕਿ ਸ਼ੂਗਰ ਦੇ ਮਰੀਜ਼ ਬਹੁਤ ਹੁੰਦੇ ਆ ਜੀ, ਸ਼ੂਗਰ ਦੇ ਮਰੀਜ਼ਾਂ ਦਾ ਕਿੰਨੇ ਕੁ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੀ?
ਦੇਖੋ, ਸ਼ੂਗਰ ਦਾ ਮਰੀਜ਼ ਵੀ ਜਿਹੜਾ ਹੁੰਦਾ, ਸ਼ੂਗਰ ਦਾ ਮਰੀਜ਼ ਗੋਲੀ 'ਤੇ ਲੱਗਿਆ ਹੁੰਦਾ, ਕੋਈ 2 ਗੋਲੀਆਂ ਖਾਂਦਾ, ਕੋਈ ਇੱਕ ਖਾਂਦਾ, ਹੈ ਨਾ?
ਖਾਂਦੇ ਆ ਬਿਲਕੁਲ ਜੀ।
ਉਹਨੂੰ ਮਹੀਨੇ ਡੇਢ ਮਹੀਨੇ ਬਾਅਦ ਫਰਕ ਪੈਣ ਲੱਗ ਜਾਂਦਾ। ਹੁਣ ਜਿਵੇਂ ਇਹਨਾਂ ਦੇ ਬਲੋਕੇਜ ਸੀਗੇ, ਇਹਨਾਂ ਨੂੰ ਸਟੰਟ ਪੈਣ ਨੂੰ ਕਿਹਾ ਸੀਗਾ, ਹੁਣ ਬਲੋਕੇਜ ਖੁੱਲ੍ਹ ਗਈ, ਹੁਣ ਹੌਲੀ ਹੌਲੀ ਅਜੇ 50% ਰਹਿ ਗਈ, 2-4 ਮਹੀਨੇ ਬਾਅਦ ਉਹ ਵੀ ਠੀਕ ਹੋ ਜੂਗੀ।
ਹਾਂਜੀ ਹਾਂ, ਸੈੱਟ ਹੋ ਜੂ। ਹਾਂਜੀ ਹਾਂਜੀ, ਬਿਲਕੁਲ।
ਬਾਪੂ ਤੂੰ ਆਈ ਮਾੜਾ ਜਿਹਾ, ਆਹ ਦੇਖੋ।
ਅੱਛਾ, ਇਹ ਰਿਪੋਰਟਾਂ ਵੀ ਦਿਖਾ ਰਹੇ ਹੋ ਜੀ ਨਾਲ? ਬਾਈ ਪਹਿਲਾ ਵੈਦ ਆ ਦੁਨੀਆ ਦਾ, ਨਹੀਂ ਵੈਦ ਹੁੰਦੇ ਆ ਕਹਿੰਦੇ ਰਿਪੋਰਟਾਂ ਕਰਾਉਣ ਦੀ ਲੋੜ ਨਹੀਂ ਵੀ ਆਪੇ ਪਤਾ ਲੱਗ ਜੂਗਾ।
ਬਿਲਕੁਲ ਬਿਲਕੁਲ।
ਇਹ ਕਹਿੰਦੇ ਜੀ ਰਿਪੋਰਟਾਂ ਕਰਾ ਕੇ ਆਓ, ਤੁਹਾਨੂੰ ਫਰਕ ਪਤਾ ਲੱਗੂਗਾ। ਕੀ ਪ੍ਰੋਬਲਮ ਸੀ ਇਹਨਾਂ ਨੂੰ ਜੀ?
ਬਾਪੂ ਦੱਸੀ ਮਾੜਾ ਜਿਹਾ।
ਹਾਰਟ ਦੀ ਪ੍ਰੋਬਲਮ ਸੀਗੀ ਜੀ, ਅਤੇ ਉਹ ਕਹਿੰਦੇ ਮੇਰੀ 82 ਸਾਲ, ਹਾਰਟ 5 ਅਟੈਕ ਆ ਚੁੱਕੇ।
ਅੱਛਾ ਜੀ, ਉਮਰ ਕਿੰਨੀ ਹੈ ਜੀ? ਕੀ ਪ੍ਰੋਬਲਮ ਸੀ ਜੀ ਹਾਰਟ ਦੀ? ਅੱਛਾ ਜੀ।
ਹਾਂ ਜੀ, ਉਹ ਕਹਿੰਦਾ ਡਾਕਟਰ ਕਹਿੰਦਾ ਜੀ ਉਹ ਇੰਜੀਓਗ੍ਰਾਫੀ ਕਰਾ ਲਓ, ਅਤੇ ਫਿਰ ਉਹ ਮਚਮਚ ਕਰ ਦਿਓ ਜੀ।
ਹਾਂਜੀ
ਉਹ ਇੰਜੀਓਗ੍ਰਾਫੀ ਕਰਾਉਣ ਲੱਗੇ ਅਤੇ ਉਹ ਜੀ ਗਿਆ ਨਹੀਂ ਬਾਲ ਅੱਗੇ, ਕਹਿੰਦੇ ਜੀ 90% ਬੰਦ ਹੈ।
ਹਾਂਜੀ। ਅੱਛਾ ਜੀ। ਨਾੜਾਂ ਬਲੋਕ ਹੋ ਗਈਆਂ ਜੀ।
ਹਾਂ, 90% ਬੰਦ ਹੈ, ਜਾਂ ਤਾਂ ਖੋਲ੍ਹ ਕੇ ਕਰਵਾ ਜਾਂ ਫਿਰ ਡਰਿਲ ਨਾਲ
ਹਾਂ।
ਇਹ ਸਟੰਟ ਪਿਆ ਹੀ ਨਹੀਂ ਸੀ ਤੁਹਾਡੇ ਬਸ?
ਮੈਂ ਕਿਹਾ ਨਾ।
ਹੈਂ ਜੀ। ਪਰ ਇੱਥੋਂ ਫਿਰ ਕਿੰਨੇ ਕੁ ਟਾਈਮ 'ਚ ਫਰਕ ਪੈ ਗਿਆ ਜੀ?
ਇੱਥੇ ਮੈਂ ਤਾਂ ਲਗਾਤਾਰ ਚੱਲ ਰਿਹਾ, ਮੈਂ ਠੀਕ ਹੈ, ਬਿਲਕੁਲ ਐਨ ਠੀਕ ਹੈ।
ਐ ਫਿਰ ਜਮਾ ਐਨ ਤੁਰੇ ਜੀ।
ਹਾਂ, ਉਹ ਉਮਰ ਕੇ ਹਿਸਾਬ ਨਾਲ ਉਹ ਤਕਲੀਫ ਹੈ, ਉਹ ਕੋਈ ਤਕਲੀਫ ਨਹੀਂ ਮੈਨੂੰ।
ਹਾਂ
ਆਹ ਜਿਹੜੀ ਬਲੋਕੇਜ ਸੀ ਇਹਨਾਂ ਦੀ 90% ਸੀ, ਜਿਹੜੀ 70 ਤੋਂ 80 ਹੋ ਗਈ,
ਬਿਲਕੁਲ, ਹਾਂਜੀ।
70-80 ਹੋ ਗਈ,
ਅੱਛਾ ਜੀ,
ਜਿਹੜੀ ਆ 85 ਸੀਗੀ ਇਹ 60 ਹੋ ਗਈ।
ਉਹ 60 ਹੋ ਗਈ,
ਯਾਨੀ ਕਿ ਫਰਕ ਪੈਣਾ ਸ਼ੁਰੂ ਹੋ ਗਿਆ ਜੀ ਬਸ।
ਹਾਂ, ਆਹ ਬਿਲਕੁਲ ਹੀ ਖਤਮ ਹੋ ਗਈ, ਸਮਝ ਗਏ?
ਪੈ ਗਿਆ ਜੀ ਬਸ।
ਕਿ ਕਿੰਨੇ ਕੁ ਟਾਈਮ 'ਚ ਪੈ ਗਿਆ ਜੀ ਫਰਕ ਇਹਨਾਂ ਨੂੰ?
ਕਿਉਂਕਿ ਜਿਹੜੀ ਬਲੋਕੇਜ ਹੋ ਗਈ ਆ ਉਹਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ,
ਹਾਂਜੀ। ਇਹ ਬਲੋਕ 'ਚ ਹੁੰਦੀਆਂ ਕਿਉਂ ਨੇ ਨਾੜਾਂ ਜੀ?
ਜਿਹੜਾ ਆਪਣਾ ਖਾਣ ਪੀਣ ਹੈ।
ਇਹ ਵੀ ਖਾਣ ਪੀਣ ਆਪਣਾ ਪਹਿਲਾਂ ਵਰਗਾ ਵਧੀਆ ਨਹੀਂ ਰਿਹਾ ਜੀ।
ਹਾਂ, ਕਿਉਂਕਿ ਦੁੱਧ ਤੋਂ ਆਪਣੇ ਕੀ ਚੱਲ ਰਿਹਾ ਨਾ, ਹਰ ਬੰਦਾ ਦੁੱਧ ਦੇ ਦੇ ਬਾਪੂ ਨੂੰ, ਬਾਪੂ ਨੂੰ ਦਹੀਂ ਦੇ ਦੇ, ਬਾਪੂ ਨੂੰ ਦੇਸੀ ਘਿਓ ਦੇ ਦੇ, ਬਾਪੂ ਨੂੰ ਮੱਖਣ ਦੇ ਦੇ।
ਹਾਂਜੀ ਹਾਂ,
ਕਿਉਂਕਿ ਬਾਪੂ ਸੈਰ ਤਾਂ ਕਰਦਾ ਨਹੀਂ, ਨਾ ਬਾਪੂ ਕੋਈ ਜ਼ੋਰ ਦਾ ਕੰਮ ਕਰਦਾ, ਨਾ ਖੇਤਾਂ 'ਚ ਜਾਂਦਾ ਹੁਣ।
ਹਾਂਜੀ ਹਾਂ।
ਉਹ ਆਪਾਂ ਦੁੱਧ, ਦਹੀਂ, ਦੇਸੀ ਘਿਓ, ਮੱਖਣ ਖਵਾ ਖਵਾ ਕੇ ਉਹਨਾਂ ਨੂੰ ਬਲੋਕੇਜ ਕਰਤੀ।
ਜੇ ਕੋਈ ਤੰਦਰੁਸਤ ਆ ਮਰੀਜ਼ ਬਿਲਕੁਲ ਜੀ, ਉਹ ਵੀ ਇਹ ਕਾੜੇ ਨੂੰ ਪੀ ਲਏ, ਉਹਨੂੰ ਕੋਈ ਨੁਕਸਾਨ ਤਾਂ ਨਹੀਂ ਜੀ?
ਨਹੀਂ ਨਹੀਂ, ਕਾੜਾ ਇੱਕ ਮੈਡੀਸਨ ਹੈਗਾ, ਆਪਾਂ ਕਾੜਾ ਉਹਨਾਂ ਨੂੰ ਹੀ ਦਿੰਦੇ ਹਾਂ ਜਿਨ੍ਹਾਂ ਨੂੰ ਪ੍ਰੋਪਰ ਲੋੜ ਹੈ।
ਅੱਛਾ ਅੱਛਾ ਜੀ,
ਜੇ ਆਪਾਂ ਇੱਦਾਂ ਕਰ ਦਈਏ ਵੀ ਚਲੋ ਸਾਰੇ ਹੀ ਪੀ ਲਓ, ਫਿਰ ਤਾਂ ਇੱਥੇ ਪਰਾਂ ਤੱਕ ਰੋਡ ਤੱਕ ਟੈਂਟ ਲਾਉਣਾ ਪੈ ਜਾਊਗਾ, ਹੈ ਨਾ।
ਬਿਲਕੁਲ ਜੀ, ਹਾਂਜੀ।
ਆਪਾਂ
ਜੇ ਕਿਸੇ ਨੇ ਕਾੜਾ ਪੀਣਾ ਹੋਵੇ ਕਦੋਂ ਤੁਹਾਨੂੰ ਮਿਲੇ ਜੀ?
ਕਾੜਾ ਉਹਨਾਂ ਨੂੰ ਹੀ ਦਿੱਤਾ ਜਾਂਦਾ ਜਿਹੜੇ ਮਰੀਜ਼ਾਂ ਨੂੰ ਕਾੜੇ ਦੀ ਲੋੜ ਨਹੀਂ, ਉਹ ਵਾਪਸ ਭੇਜੀ ਜਾਂਦੇ ਆਪਾਂ, ਹੈ ਨਾ।
ਅੱਛਾ ਅੱਛਾ ਜੀ।
ਬਾਪੂ ਤੁਸੀਂ ਆਏ
ਚਲੋ ਜੀ।
ਆਜੋ ਬਾਪੂ ਜੀ। ਲੁਧਿਆਣਾ ਸ਼ਹਿਰ ਦੇ ਵਿੱਚ ਆ ਜੀ, ਤੇ ਦੂਜਾ ਕੈਂਪ ਲੱਗਦਾ ਜਿਹੜਾ ਦਸੂਹਾ, ਤੀਜਾ ਮਾਨਸਾ, ਚੌਥਾ ਕੁਰੂਕਸ਼ੇਤਰ। ਬਾਪੂ ਜੀ ਕੀ ਪ੍ਰੋਬਲਮ ਸੀ ਜੀ?
ਸਟੰਟ ਹੋਈ ਸੀ ਹਾਰਟ ਦੀ, ਦੋ ਸਟੰਟ ਪਏ ਵੇ ਆ।
ਅੱਛਾ ਜੀ, ਫਿਰ ਸਟੰਟ ਪੈਣ ਨਾਲ ਵੀ ਨਹੀਂ ਕੋਈ ਫਰਕ ਪਿਆ ਜੀ?
ਇੱਕ ਦਰਦ ਹੁੰਦਾ ਰਹਿੰਦਾ ਹੈਗਾ, ਸਾਹ ਚੜ੍ਹਦਾ ਕੰਮ ਕਰਨਾ।
ਅੱਛਾ, ਫਿਰ ਇੱਥੋਂ ਕਾੜਾ ਪੀਣ ਨਾਲ ਕੋਈ ਫਰਕ ਪਿਆ ਜੀ?
ਹਾਂਜੀ, ਕਾੜੇ ਨਾਲ ਪੂਰਾ ਫਰਕ ਪਿਆ।
ਕਿੰਨੇ ਕੁ ਟਾਈਮ 'ਚ ਫਰਕ ਪੈ ਗਿਆ ਜੀ?
14 ਕਾੜੇ ਪੀ ਹਟਿਆ ਮੈਂ, ਛੇਵੇਂ ਕਾੜੇ ਫਰਕ ਪੈ ਗਿਆ।
ਅੱਛਾ ਜੀ, ਪੂਰਾ ਵਧੀਆ ਫਰਕ ਪੈਣ ਲੱਗ ਗਿਆ ਜੀ।
ਹਾਂਜੀ, ਹਾਂ ਪੂਰਾ ਜੀ।
ਹੁਣ ਕੋਈ ਤਕਲੀਫ ਜੀ?
ਨਾ ਠੀਕ ਆ ਹੁਣ, ਵਧੀਆ ਸੈੱਟ ਆ।
ਜਮਾ ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਰਿਪੋਰਟਾਂ ਬੋਲਦੀਆਂ ਨੇ ਫਰਕ
ਇਹ ਹੁਣ
ਹਾਂਜੀ
ਬਾਕੀ ਨੇ।
ਕਰਾਈ ਸੀ 7ਵੇਂ ਮਹੀਨੇ।
ਹਾਂਜੀ। ਇਹ ਪਹਿਲਾਂ ਇੱਕ ਜਗ੍ਹਾ ਤੋਂ ਕਰਾਈ ਸੀ ਉਹਨਾਂ ਨੇ, ਉਨੀ ਉਨੀ ਗੱਡੀ ਮੁੜ ਕੇ ਫੇਰ ਕਰਵਾਈ ਸੱਤਵੇਂ ਦੁਬਾਰੇ, ਦੋ ਕਰਵਾ ਲਈਆਂ ਸੀ ਪਹਿਲਾਂ।
ਹੁਣ ਇਹਨਾਂ ਦੀ ਹਾਰਟ ਪੰਪਿੰਗ ਦੇਖੋ 54% ਹੋ ਗਈ,
54 ਪਹਿਲਾਂ 45 ਸੀ।
ਹਾਂਜੀ ਹਾਂਜੀ।
ਪਹਿਲਾਂ 45 ਸੀ।
ਜਾਣੀ ਕਿ ਤੁਸੀਂ ਅੰਦਾਜ਼ੇ ਨਾਲ ਨਹੀਂ ਦਵਾਈ ਦਿੰਦੇ ਜੀ ਵੀ ਊਂ ਦੇਖ ਲਿਆ ਮਰੀਜ਼ ਕਿ ਝਾਕ ਲਿਆ ਵੀ ਇਹਨੂੰ ਆਹ ਪ੍ਰੋਬਲਮ ਹੋਊਗੀ, ਉਹ ਅੰਦਾਜ਼ੇ ਨਹੀਂ ਤੁਹਾਡੇ, ਜਾਣੀ ਕਿ ਰਿਪੋਰਟਾਂ ਮੁਤਾਬਕ ਹੀ ਚੱਲਦੇ ਹੋ ਜੀ।
ਨਹੀਂ, ਬਿਲਕੁਲ ਬਿਲਕੁਲ, ਆਪਣੇ ਹੱਥ ਤਿੰਨ BMS GMS doctor ਰੱਖੇ ਹੋਏ ਆ,
ਅੱਛਾ, ਇਕੱਲੇ ਵੈਦ ਨਹੀਂ, ਨਾਲ ਨਾਲ ਡਾਕਟਰ ਸਾਹਿਬ ਵੀ ਬੈਠੇ ਆ ਜੀ।
ਤਿੰਨ ਡਾਕਟਰ ਰੱਖੇ ਹੋਏ ਆ ਜਿਹੜੇ ਪ੍ਰੋਪਰ ਆਯੁਰਵੈਦਿਕ ਦੇ ਡਾਕਟਰ ਨੇ, 6-6 ਸਾਲ ਦੀਆਂ ਡਿਗਰੀਆਂ ਕੀਤੀਆਂ ਨੇ, GMS BMS doctor ਨੇ, ਜਿਹੜੇ ਕਿ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ ਚੈੱਕ ਕਰਕੇ, ਕੁਝ ਮਰੀਜ਼ ਐਸੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਨਹੀਂ ਵੀ ਠੀਕ ਕਰ ਸਕਦੇ, ਉਹਨਾਂ ਨੂੰ ਵਾਪਸ ਭੇਜਦੇ ਹਾਂ।
ਹਾਂਜੀ ਹਾਂ, ਹਾਂਜੀ ਹਾਂ,
ਇਹ ਨਹੀਂ ਹੈਗਾ ਵੀ ਕਾੜਾ ਸਾਰੇ ਪੀ ਲਓ ਠੀਕ ਹੋ ਜਾਣਗੇ। ਆਪਾਂ ਕੋਈ ਬਾਬਾਗਿਰੀ ਦਾ ਕੰਮ ਨਹੀਂ ਕਰਦੇ ਵੀ ਨਾ ਕਿਸੇ 'ਤੇ ਹੱਥ ਰੱਖਦੇ ਹਾਂ।
ਹਾਂਜੀ ਹਾਂ।
ਪ੍ਰੋਪਰ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ ਦੇਖੀਆਂ ਜਾਂਦੀਆਂ ਨੇ, ਜਿਹੜਾ ਮਰੀਜ਼ ਠੀਕ ਹੋਣ ਵਾਲਾ ਉਹਨੂੰ ਦਵਾਈ ਦੇਵਾਂਗੇ, ਜਿਹੜਾ ਨਹੀਂ ਠੀਕ ਹੋਣ ਵਾਲਾ ਉਹਨੂੰ ਨਹੀਂ ਦੇ ਸਕਦੇ।
ਵੇਖ ਲਓ ਬਾਈ, ਜੇ ਕਿਸੇ ਨੇ ਵੀ ਕੋਈ ਇਲਾਜ ਕਰਵਾਉਣਾ ਗਾ, ਪੁਰਾਣੇ ਰਿਸ਼ੀ ਮੁਨੀ ਜਿਵੇਂ ਇਲਾਜ ਕਰਦੇ ਸੀ ਉੱਦਾਂ ਇਲਾਜ ਹੋਊਗਾ। ਜਿੰਨੀਆਂ ਵੀ ਬਿਮਾਰੀਆਂ A to Z ਬਿਮਾਰੀਆਂ ਦਾ ਇਲਾਜ ਵੈਦ ਜੀ ਕਰਨਗੇ। ਤੇ ਇੱਕ ਬਾਈ ਜੀ ਬੈਠੇ ਨੇ, ਕੀ ਨਾਮ ਆ ਜੀ?
ਆਹ ਦੇਖ, ਇਹਦਾ ਹੱਥ ਚੱਲਣ ਲੱਗ ਗਿਆ ਪਤੰਦਰ ਦਾ।
ਅੱਛਾ ਜੀ,
ਆਹ ਦੇਖ, ਹੱਥ ਚਲਾ ਕੇ ਦਿਖਾ ਵੀ, ਆਹ ਦੇਖੋ, ਐਦਾਂ ਕਰ,
ਇਹ ਕੀ ਪ੍ਰੋਬਲਮ ਸੀ ਇਹਨਾਂ ਨੂੰ ਜੀ?
ਇਹਦੀ ਪੂਰੀ ਬਾਂਹ ਖੜੀ ਸੀਗੀ।
ਅੱਛਾ ਜੀ, ਚੱਲਣ ਲੱਗੀ ਬਾਂਹ ਜੀ ਬਾਈ?
ਹਾਂਜੀ।
ਬਾਂਹ ਖੜ ਕੇ ਤੋਂ ਗਈ ਸੀ?
ਉਹ 2 ਸਾਲ ਹੋ ਗਏ।
ਅੱਛਾ, ਕਿੰਨੇ ਟਾਈਮ 'ਚ ਫਰਕ ਪੈ ਗਿਆ ਇੱਥੋਂ?
ਇਹ 2 ਮਹੀਨੇ 'ਚ ਫਰਕ ਪੈ ਗਿਆ।
2 ਮਹੀਨੇ ਦਾ ਫਰਕ ਪੈ ਗਿਆ ਜੀ। ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਕੋਈ ਅੰਗ ਪੈਰ ਖੜੇ ਨੇ?
ਬਸ ਮੈਂ ਤਾਂ ਵਧੀਆ ਕਹਿਣਾ ਚਾਹੁੰਦਾ ਹਾਂਜੀ।
ਵੀ ਇੱਥੇ ਆਓ। ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਜੀ।